ਪੰਜਾਬ ਸਰਕਾਰ ਦੇ ਵੱਲੋਂ ਵਿਕਾਸ ਦੇ ਕਈ ਦਾਅਵੇ ਕੀਤੇ ਜਾ ਰਹੇ ਨੇ ਤੇ ਹੁਣ ਹਲਕਾ ਰਾਜਪੁਰਾ ਦੇ ਵਿੱਚ ਵਿਧਾਇਕ ਨੀਨਾ ਮਿੱਤਲ, ਜਿਨ੍ਹਾਂ ਦੇ ਵੱਲੋਂ ਕਈ ਸੜਕਾਂ ਜਿਨ੍ਹਾਂ ਦੀ ਮੁਰੰਮਤ ਦੇ ਲਈ ਇਸ ਦਾ ਉਦਘਾਟਨ ਜਿਹੜਾ ਕਰ ਦਿੱਤਾ ਗਿਆ। ਤਾਂ ਵਿਕਾਸ ਕਾਰਜਾਂ ਦਾ ਉਦਘਾਟਨ ਹੋਇਆ। ਦੱਸ ਦਈਏ ਕਿ ਹਲਕਾ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ ਜੋ ਕਿ ਮੌਕੇ ਤੇ ਪਹੁੰਚੇ ਨੇ। ਇਸ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਦੁਰਗਾ ਮਾਤਾ ਮੰਦਰ ਰੋਡ ਤੇ ਹੋਰ ਕਈ ਰੋਡਸ ਨੇ ਜਿਨ੍ਹਾਂ ਦੀ ਮੁਰੰਮਤ ਦੀ ਜ਼ਰੂਰਤ ਸੀ, ਕਿਉਂਕਿ ਜਿਹੜਾ ਲਗਾਤਾਰ ਹੀ ਇਹਨਾਂ ਸੜਕਾਂ ਦੀ ਹਾਲਤ ਜਿਹੜੀ ਉਹ ਖਸਤਾ ਹੁੰਦੀ ਜਾ ਰਹੀ ਸੀ ਤੇ ਇਸੇ ਨੂੰ ਲੈ ਕੇ ਮੰਗ ਨੂੰ ਮੁੱਖ ਰੱਖਦੇ ਹੋਏ ਉਹਨਾਂ ਦਾ ਇਹ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਪਲਾਨ ਕੀਤਾ ਜਾ ਰਿਹਾ ਸੀ ਕਿ ਇਹਨਾਂ ਸੜਕਾਂ ਦੀ ਮੁਰੰਮਤ ਕਰਵਾਈ ਜਾਵੇ, ਪਰ ਜਿਹੜਾ ਮੌਸਮ ਹੈ ਉਸ ਨੂੰ ਵੇਖਦਿਆਂ ਹੋਇਆ ਕੁਝ ਸਮੇਂ ਦੇ ਲਈ ਇਹ ਪ੍ਰੋਜੈਕਟ ਜਿਹੜਾ ਰੋਕਿਆ ਗਿਆ ਸੀ ਤੇ ਹੁਣ 50 ਲੱਖ ਦੇ ਕਰੀਬ ਦਾ ਪ੍ਰੋਜੈਕਟ ਪਾਸ ਹੋਇਆ ਤੇ ਇਸ ਜਿਹੜੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਨੂੰ ਲੈ ਕੇ ਉਦਘਾਟਨ ਖੁਦ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਵੱਲੋਂ ਕੀਤਾ ਗਿਆ। ਇਸ ਦਰਮਿਆਨ ਗੱਲਬਾਤ ਕਰਦੇ ਉਹਨਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸੜਕ ਦੀ ਬੜੀ ਦੇਰ ਤੋਂ ਡਿਮਾਂਡ ਸੀਗੀ, ਕਿਉਂਕਿ ਸਾਡਾ ਇੱਥੇ ਦੁਰਗਾ ਮੰਦਿਰ ਨਾਲ ਸਾਡੇ ਸਾਰੇ ਰਾਜਪੁਰਾ ਵਾਸੀਆਂ ਦੀਆਂ ਭਾਵਨਾਵਾਂ, ਸ਼ਰਧਾ ਜੁੜੀ ਹੋਈ ਹੈ ਤੇ ਇੱਥੋਂ ਦੀ ਸੜਕ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਸੀ। ਕਾਫੀ ਦੇਰ ਤੋਂ ਅਸੀਂ ਇਹਦੇ ਲਈ ਲੱਗੇ ਹੋਏ ਸੀ ਕਿ ਇਸ ਸੜਕ ਦਾ ਸ਼ੁਰੂਆਤ ਕੀਤੀ ਜਾਵੇ। ਜਿਵੇਂ ਤੁਸੀਂ ਜਾਣਦੇ ਹੋ ਵੀ ਸਰਦੀਆਂ 'ਚ ਇਹ ਸੜਕਾਂ ਨਹੀਂ ਬਣ ਸਕਦੀਆਂ ਲੁੱਕ ਵਾਲੀਆਂ, ਤਾਂ ਥੋੜਾ ਜਿਹਾ ਮੌਸਮ ਦਾ ਹੀ ਇੰਤਜ਼ਾਰ ਹੋ ਰਿਹਾ ਸੀ। ਹੁਣ ਮੌਸਮ 'ਚ ਗਰਮੀ ਆ ਗਈ ਹੈ ਤੇ ਅੱਜ ਤੋਂ ਹੀ ਸ਼ੁਰੂਆਤ ਹੋ ਰਹੀ ਹੈ। ਇਹ ਦੁਰਗਾ ਮੰਦਰ ਰੋਡ, ਸਤਿਨਾਰਾਇਣ ਮੰਦਰ ਰੋਡ ਤੇ ਉਧਰੋਂ ਇਸਲਾਮਪੁਰ ਸ਼ਮਸ਼ਾਨ ਘਾਟ ਵੱਲ ਹੁੰਦੀ ਹੋਈ ਇਹ ਸਾਰੀ ਰੋਡ ਇੱਧਰੋਂ ਪੂਰੀ ਕੀਤੀ ਜਾਊਗੀ।
ਕਿੰਨੇ ਕੁ ਦਾ ਪ੍ਰੋਜੈਕਟ ਹੈਗਾ ਜੀ?
ਇਹ ਲਗਭਗ 50 ਲੱਖ ਦਾ ਪ੍ਰੋਜੈਕਟ ਹੈਗਾ ਔਰ ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੜਕਾਂ ਹੈ, ਉਹ ਵੀ ਸਾਰੀਆਂ ਜਿਹੜੀਆਂ ਲੁੱਕ ਵਾਲੀਆਂ ਸੜਕਾਂ ਹੈ, ਉਹ ਵੀ ਸਾਰੀਆਂ ਇਹਦੇ ਵਿੱਚ ਲੈ ਕੇ ਸਾਰੀਆਂ ਸੜਕਾਂ ਰਾਜਪੁਰੇ ਦੀਆਂ ਨਵੀਆਂ ਬਣਾਈਆਂ ਜਾਣਗੀਆਂ।
MLA ਸਾਹਿਬ, ਸੜਕਾਂ ਦੇ ਬਿਨਾਂ ਹੋਰ ਕੀ ਕੁਝ ਕਰੋਗੇ ਜੀ?
ਹੋਰ ਵੀ ਕਈ ਕੰਮ ਆ ਰਹੇ ਆ, ਪਰ ਅੱਜ ਆਪਾਂ ਸੜਕਾਂ ਦਾ ਕਰਨ ਆਏ ਆ ਤਾਂ ਆਪਾਂ ਸੜਕਾਂ ਦੀ ਗੱਲ ਕਰੀਏ।
ਨਹੀਂ, ਵਿਕਾਸ ਕਾਰਜਾਂ ਦੀ ਸੜਕਾਂ ਨਾਲ ਹੋਰ ਕਿਹੜੇ ਕਿਹੜੇ ਕੰਮ ਨੇ, ਉਹ ਕਿਹਦੇ ਤੇ ਹੋਣਗੇ ਜੀ?
ਤੇ ਜਿਵੇਂ ਕਿ ਮੈਂ ਪਿਛਲੀ ਦਿਨੀ ਮੈਂ ਇੱਕ ਵੀਡੀਓ ਵੀ ਪਾਈ ਸੀਗੀ, ਫੁਆਰਾ ਚੌਂਕ ਤੋਂ ਲੈ ਕੇ ਪਰਲੇ ਪਾਸੇ ਸਾਰੀ ਟੋਟਲ ਪਾਣੀ ਦੀ ਪਾਈਪਲਾਈਨ ਚੇਂਜ ਹੋ ਰਹੀ ਹੈ, ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਦਿੱਕਤ ਸੀ। 1982 'ਚ ਇਹ ਪਾਈਪਲਾਈਨ ਪਈ ਸੀ ਤੇ 10 ਸਾਲਾਂ ਬਾਅਦ ਇਹ ਚੇਂਜ ਹੋਣੀ ਚਾਹੀਦੀ ਸੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਲੋਕਾਂ ਨੂੰ ਗੰਦਾ ਪਾਣੀ ਪੀਣ ਤੋਂ ਲੋਕ ਮਜਬੂਰ ਸੀਗੇ, ਬੜੇ ਆਂਦੇ ਸੀ ਕਿ ਸੀਵਰੇਜ ਦਾ ਪਾਣੀ ਆ ਰਿਹਾ ਹੈ। ਉਹ ਸਾਰੀ ਚੀਜ਼ਾਂ ਤੋਂ ਇਹ ਨਿਜਾਤ ਪਾਈ ਜਾਊ। ਟੋਟਲ ਪਾਈਪਲਾਈਨ ਚੇਂਜ ਹੋਊਗੀ, ਹਰ ਘਰ 'ਚ ਪੀਣ ਵਾਲੇ ਪਾਣੀ ਦਾ ਕਨੈਕਸ਼ਨ ਹੋਊਗਾ, ਤਾਂ ਉਸ ਦੇ ਨਾਲ ਮੈਨੂੰ ਇਹ ਨਹੀਂ ਲੱਗਦਾ ਕਿ ਪਾਣੀ ਦੀ ਸਮੱਸਿਆ ਇੱਥੇ ਰਹੇਗੀ।
MLA ਸਾਹਿਬ, ਜਿਹੜਾ ਸਰਹੰਦ ਵਾਲਾ ਪੁਲ ਹੈਗਾ ਜੀ, ਓਵਰ ਬ੍ਰਿਜ, ਸੈਂਟਰ ਬ੍ਰਿਜ, ਇਹ ਕਦੋਂ ਤੱਕ ਡਿਵੈਲਪ ਹੋਊ?
ਉਹ ਰੇਲਵੇ ਵੱਲੋਂ ਲੁੱਕ ਦਾ ਕੰਮ ਸ਼ੁਰੂ ਹੋ ਚੁੱਕਿਆ, ਹੁਣ PWD ਨੇ ਜਲਦੀ ਉਹ ਵੀ ਕਰ ਦੇਣਾ ਤੇ I think 10-12 ਦਿਨਾਂ 'ਚ ਇਹ ਕੰਮ ਸ਼ੁਰੂ ਹੋ ਜਾਊਗਾ, ਉਹ ਪੁਲ ਵੀ ਸਟਾਰਟ ਕੀਤਾ ਜਾਊਗਾ।